ਪਹਿਲਾਂ ਤਾਂ ਪੂਰੀ ਸਾਥ ਸੰਗਤ ਨੂੰ ਬਾਬਾ ਜੀ ਦੇ ਵਿਆਹ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਦੂਜੀ ਮੇਰੀ ਰਿਕਵੈਸਟ ਆ ਅਪੀਲ ਆ ਕਿ ਸਾਥ ਸੰਗਤ ਖੁਮਮਾ ਕੇ ਇਹ ਬੁਰਪੁਰੋ ਜੇ ਆਪਣਾ ਵਿਆਹਪੁਰਵ ਵਿੱਚ ਆਪਣਾ ਵੇਖਣ ਆਵੇ ਤੇ ਗੁਰੂ ਘਰ ਦੀਆਂ ਪੂਜੀਆਂ ਪ੍ਰਾਪਤ ਕਰੇ ਤੇ ਇੱਕ ਆਮ ਪ੍ਰੋਬਲਮ ਜਿਹੜੀ ਦੇਖੀ ਜਾਂਦੀ ਹੈ ਬਟਾਲਾ ਸ਼ਹਿਰ ਦੀ ਟ੍ਰੈਫਿਕ ਦੀ ਉਸ ਨੂੰ ਅੱਜ ਅਸੀਂ ਲੈ ਕੇ ਜਿਹੜੇ ਇਹ ਸੜਕਾਂ ਤੇ ਜਾਂ ਜਿਹੜੇ ਚੌਕ ਨੇ ਉਹਨਾਂ ਬਾਰੇ ਜਿਹੜੇ ਟ੍ਰੈਫਿਕ ਦੇ ਐਕਸਪਰਟ ਨੇ ਪੰਜਾਬ ਗਵਰਨਮੈਂਟ ਦੇ ਟ੍ਰੈਫਿਕ ਡਵਾਈਜ਼ਰ ਨੇ ਉਹਨਾਂ ਨੂੰ ਐਸਐਸਪੀ ਸਾਹਿਬ ਦੇ ਨਿਰਦੇਸ਼ ਤੇ ਉਹਨਾਂ ਨੂੰ ਰਿਕਵੈਸਟ ਕਰਕੇ ਅਸੀਂ ਬਟਾਲੇ ਬੁਲਾਇਆ ਤੇ ਉਹ ਐਸਐਸਪੀ ਦੀ ਦਿਸ਼ਾ ਨਾਸ ਤੇ ਅਸੀਂ ਅੱਜ ਰੋਡ ਟੂ ਰੋਡ ਜਾਂ ਜਿਹੜੇ ਜਿਹੜੇ ਰਸ਼ ਵਾਲੇ ਏਰੀਆ ਨੇ ਉਹਨਾਂ ਜਾ ਰਹੇ ਆ ਉਹ ਆਪਣੇ ਜਿਹੜੇ ਉਹਨਾਂ ਦਾ ਇਨਸਟਰੂਮੈਂਟ ਹੈ ਡਰੋਨ ਡਰੋਨ ਦੇ ਰਾਹੀਂ ਉਹ ਸਾਰੇ ਜਿਹੜੇ ਸਾਡੇ ਸੜਕਾਂ ਚੌਕ ਉਹਦਾ ਨਰਸਸ ਕਰ ਰਹੇ ਨੇ ਉਹਦਾ ਉਹ ਨਿਰੀਖਣ ਕਰ ਰਹੇ ਨੇ ਕਿ ਉਹਨਾਂ ਦਾ ਐਕਸਪਰਟ ਹੀ ਆ ਕੇ ਕਰਨਗੇ ਜਿਵੇਂ ਕਿ ਕੋਈ ਐਨਫੋਰਸਮੈਂਟ ਕਰਨੀ ਹੋਈ ਉਹ ਤੁਹਾਡੇ ਸਬੰਧਤ ਕਰਨ ਹੋਵੇਗਾ ਉਸ ਹੀ ਕਰਾਂਗੇ ਜਾਂ ਕੋਈ ਇੰਜੀਨੀਅਰ ਦਾ ਕੰਮ ਹੋਇਆ ਜਾਂ ਉਹਦੇ ਕੋਈ ਜਿਵੇਂ ਪੀਲੀ ਲਾਈਨ ਲਾਣ ਵਾਲਾ ਕੰਮ ਹੋ ਗਿਆ ਵਾਈਟ ਲਾਈਨ ਲਾਣ ਵਾਲਾ ਕੰਮ ਹੋ ਗਿਆ ਜਾਂ ਕੋਈ ਲਾਈਟਰ ਲਾਣ ਵਾਲਾ ਕੰਮ ਹੋ ਗਿਆ ਜਾਂ ਕੋਈ ਟਾਉਨ ਖੁੱਲਾ ਕਰਨ ਵਾਲਾ ਕੰਮ ਹੋ ਗਿਆ ਜਿਹੜਾ ਉਹ ਜਰਾ ਆਂਦਾ ਇੰਜੀਨੀਅਰਿੰਗ ਦੇ ਪਾਰਟ ਜਾਂਦਾ ਉਹਦੇ ਬਾਰੇ ਉਹ ਆਪਣੀ ਸਪਰਟੀ رائے ਦੇਣਗੇ ਉਹਦੇ ਬਾਬਤ ਉਹ ਸਾਨੂੰ ਉਹਦੇ ਬਾਬਤ ਉਹਦੇ ਰਿਕਵੈਸਟ ਉਹਦੇ ਮੁਤਾਬਕ ਅਸੀਂ ਆਪਣੇ ਐਸਪੀ ਸਾਹਿਬ ਥਰੂ ਉਹਨਾਂ ਨੂੰ ਲਿਖੇ ਭੇਜਾਂਗੇ ਉਹਨਾਂ ਨੂੰ ਰਿਕਵੈਸਟ ਕਰਾਂਗੇ ਸਬੰਧਤ ਡਿਪਾਰਟਮੈਂਟ ਨੂੰ ਤਾਂ ਕਿ ਚੌਂਕ ਖੁੱਲੇ ਹੋਣ ਉਹ ਆਪਣੇ ਉਦ ਮੁਤਾਬਕ ਟ੍ਰੈਫਿਕ ਮੁਤਾਬਕ ਉਹ ਚੌਂਕ ਖਰੇ ਤਿਆਰ ਹੋਣ ਤੇ ਆਉਣ ਵਾਲੀ ਜਿਹ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇ ਤਾਂ ਆਮ ਪਬਲਿਕ ਜਿਹ ਟ੍ਰੈਫਿਕ ਦੀ ਜਿਹੜੀ ਸਮੱਸਿਆ ਤੋਂ निजात ਮਿਲੇ ਜੀ ਕਿਹਦਾ ਹੱਲ ਹੋਏਗਾ ਦੇਖੋ ਜਿਸ ਤਰ੍ਹਾਂ ਬਾਕੀ ਪੰਜਾਬ ਦੇ ਸ਼ਹਿਰਾਂ ਦਾ ਟ੍ਰੈਫਿਕ ਹੈ ਉਸ ਤਰ੍ਹਾਂ ਹੀ ਬਟਾਲੇ ਦਾ ਟ੍ਰੈਫਿਕ ਹੈ ਕੁਝ ਇਥੋਂ ਦੀਆਂ ਸਮੱਸਿਆਵਾਂ ਥੋੜੀਆਂ ਅਲੱਗ ਪਾਈਆਂ ਗਈਆਂ ਕਿ ਖਾਸ ਕਰਕੇ ਚੌਂਕਾਂ ਦੀ ਬਣਤਰ ਬਹੁਤ ਖੁੱਲੇ ਤੇ ਬੜੀਆਂ ਖੁੱਲੀਆਂ ਸੜਕਾਂ ਨੇ ਲੇਕਿਨ ਅਨਕ੍ਰੋਚਮੈਂਟ ਹੋਣ ਕਰਕੇ ਔਰ ਬੇਤਰਤੀਬੀ ਪਾਰਕਿੰਗ ਜਿਹੜੀ ਖਾਸ ਕਰਕੇ ਚੌਂਕਾਂ ਦੇ ਨੇੜੇ ਮਿਲੀ ਉਸ ਦੇ ਕਰਕੇ ਕੀ ਹੋ ਰਿਹਾ ਕਿ ਸਾਡੀ ਮੂਵਮੈਂਟ ਹੈ ਜਿਹੜੀ ਗੱਡੀਆਂ ਦੀ ਉਹ ਫ੍ਰੀ ਫਲੋ ਨਹੀਂ ਹੋ ਰਹੀ ਉਹ ਇੱਕ ਦੂਸਰੇ ਦੇ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਰਹੇ ਨੇ ਸੋ ਉਹ ਫਿਲਹਾਲ ਤਾਂ ਜੋ ਪੁਲਿਸ ਦੇ ਦਾਇਰੇ ਦੇ ਵਿੱਚ ਆਂਦਾ ਉਹਨਾਂ ਨੂੰ ਉਸ ਦੇ ਸਬੰਧਿਤ ਕੁਝ ਅਸੀਂ ਇਮੀਡੀਏਟਲੀ ਉਹਨਾਂ ਨੂੰ ਦੱਸਿਆ ਗਿਆ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ 5-10 ਦਿਨਾਂ 'ਚ ਇੱਕ ਰਿਪੋਰਟ ਬਣਾ ਕੇ ਅਸੀਂ ਦੇ ਦਾਂਗੇ ਜੋ ਪੁਲਿਸ ਦੇ ਕਰਨ ਵਾਲੇ ਕੰਮ ਨੇ ਲੇਕਿਨ ਇਹਦੇ ਵਿੱਚ ਮੇਜਰ ਜਿਹੜਾ ਪਤਾ ਲੱਗਿਆ ਕਿ ਵੀ 30 60 70% ਹੈ ਜਿਹੜਾ ਇੰਜੀਨੀ डब्ल्यूडी कि चौका दी बंटर ते बनावट नु ठीक करना है जिंदे नाल जरूरी नहीं क्योंकि पुलिसमैन खड़ा हो के अगर ट्रैफिक से जरदा तो एक बहुत ਔਖਾ ਤੇ ਮਹਿੰਗਾ ਤਰੀਕਾ ਸੋ ਜੇ ਅਗਵਾ ਸਟੌਂਕ ਦੀ ਬੰਤਰ ਹੀ ਠੀਕ ਕਰ ਦਾਂਗੇ ਤਾਂ ਟ੍ਰੈਫਿਕ ਹਮੇਸ਼ਾ 24 ਘੰਟੇ ਆਪੇ ਹੀ ਸੂਚਾਰੂ ਢੰਗ ਤੇ ਚੱਲਦਾ ਰਹੇਗਾ ਸੋ ਸਾਡੀ ਲੌਂਗ ਟਰਮ ਦੇ ਵਿੱਚ ਇਹੀ ਤਜਵੀਜ਼ ਰਹੇਗੀ ਤੋਂ ਉਹਦੇ ਕੁਛ ਅਸੀਂ ਡਰਾਇੰਗਸ ਆਪਣੇ ਵੱਲੋਂ ਜਿਹੜੇ ਮੇਜਰ ਚੌਂਕ ਨੇ ਉਹਨਾਂ ਦੇ ਜੋ ਸਾਨੂੰ ਮਾਨਯੋਗ ਐਸਐਸਪੀ ਬਟਾਲਾ ਔਰ ਐ ਡੀਐਸਪੀ ਟ੍ਰੈਫਿਕ ਵੱਲੋਂ ਦਿੱਤੇ ਗਏ ਨੇ ਅਸੀਂ ਉਹਨਾਂ ਨੂੰ ਠੀਕ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਦੁਰਘਟਨਾਵਾਂ ਵੀ ਨਾ ਹੋਣ ਔਰ ਟ੍ਰੈਫਿਕ ਵੀ ਸਹੀ ਚੱਲਦਾ ਰਹੇ ਉਹਦੇ ਉੱਪਰ ਅਸੀਂ ਕੰਮ ਕਰਕੇ